ਹਾਂਜੀ ਦੋਸਤੋ, ਸਵਾਗਤ ਹੈ ਪੇਂਡੂ ਤੜਕਾ ਟੀਵੀ ਚੈਨਲ ਤੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਪਸ਼ੂ ਨਾ ਗੱਭਣ ਰਹਿਣ ਦਾ ਵੀ ਕੀ ਕਾਰਨ ਹੋ ਸਕਦਾ। ਕਾਰਨ ਕਈ ਹੋ ਸਕਦੇ ਆ, ਪਰ ਇੱਕ ਆਪਣੇ ਮੋਟਾ-ਮੋਟਾ ਕਾਰਨ ਆਪਾਂ ਤੁਹਾਨੂੰ ਦੱਸ ਦਿੰਦਾ ਹੈਗਾ ਵੀ ਕੀ ਕਾਰਨ ਹੈ ਜਿਨ੍ਹਾਂ ਨਾਲ ਪਸ਼ੂ ਗੱਭਣ ਨਹੀਂ ਰਹਿੰਦਾ। ਆਪਾਂ ਕੀ ਕਰਦੇ ਆ, ਜਦੋਂ ਇੱਕ ਵਾਰੀ ਆਪਾਂ ਪਸ਼ੂ ਤੇ ਟੀਕਾ ਭਰਾਤਾ, ਪਸ਼ੂ ਗੱਭਣ ਨਹੀਂ ਰਿਹਾ, ਆਪਾਂ ਦੁਬਾਰਾ ਫੇਰ ਟੀਕਾ ਭਰਾ ਦਿੰਦੇ ਆ। ਆਪਾਂ ਟੀਕੇ ਤੇ ਟੀਕੇ ਆਪਾਂ ਭਰਾਈ ਜਾਂਦੇ ਆ, ਪਰ ਪਸ਼ੂ ਆਪਣਾ ਫੇਰ ਵੀ ਗੱਭਣ ਨਹੀਂ ਰਹਿੰਦਾ। ਤਾਂ ਕੀ ਕਾਰਨ ਹੈ? ਦੋ ਤਿੰਨ ਕਾਰਨ ਹੈਗੇ ਆ, ਜਿਨ੍ਹਾਂ ਦੇ ਵਿੱਚੋਂ ਜਿਹੜੇ ਕਾਰਨ ਮੈਨੂੰ ਪਤਾ ਲੱਗਿਆ, ਮੈਂ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਉਹ ਕਾਰਨ ਹੋ ਸਕਦਾ ਵੀ ਸੌ ਦੇ ਵਿੱਚੋਂ ਨੱਬੇ ਪਰਸੈਂਟ, ਸੌ ਦੇ ਵਿੱਚੋਂ ਨੱਬੇ ਪ੍ਰਤੀਸ਼ਤ ਲੋਕਾਂ ਦਾ ਇਸ ਨੁਕਤੇ ਦੇ ਨਾਲ, ਲੋਕਾਂ ਦਾ ਇਸ ਗੱਲ ਦੇ ਨਾਲ ਹੀ ਭਲਾ ਹੋ ਸਕਦਾ। ਕੀ ਗੱਲ ਹੈ ਵੀ ਆਪਾਂ ਕੀ ਕਰਦੇ ਆ, ਆਮ ਹੀ ਆਪਾਂ ਪਸ਼ੂ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਕਦੇ ਆਪਾਂ ਆਮ ਘਰਾਂ ਦੇ ਵਿੱਚ ਪਸ਼ੂ ਦੀ ਡੀਵਾਰਮਿੰਗ ਨਹੀਂ ਕਰਦੇ। ਜਦੋਂ ਆਪਣਾ ਪਸ਼ੂ ਸੂੰਦਾ, ਆਪਣੇ ਘਰੇ ਪਸ਼ੂ ਜਨਮ ਲੈਂਦਾ, ਛੋਟਾ ਕਟੜੂ ਲੈਂਦਾ ਹਨਾ ਜਨਮ, ਜਦੋਂ ਆਪਾਂ ਪਸ਼ੂ ਦੀ ਕੱਟੀ ਪਾਲਣੀ ਸ਼ੁਰੂ ਕਰ ਦਿੰਦੇ ਆ, ਆਪਾਂ ਆਮ ਹੀ ਘਰਾਂ ਦੇ ਵਿੱਚ ਕਦੇ ਵੀ ਨਹੀਂ ਇਹ ਹੁੰਦਾ ਵੀ ਆਪਾਂ ਉਸ ਕੱਟੀ ਦੀ ਡੀਵਾਰਮਿੰਗ ਕਰੀ ਹੋਵੇ ਕਦੇ। ਇਹ ਨਹੀਂ ਕਹਿੰਦਾ ਵੀ ਸਾਰੇ ਡੀਵਾਰਮਿੰਗ ਨਹੀਂ ਕਰਦੇ, ਕਰਦੇ ਸਾਰੇ ਡੀਵਾਰਮਿੰਗ ਬਹੁਤ ਕਿਸਾਨ ਕਰਦੇ ਆ। ਜਿਹੜੇ ਕਿਸਾਨ ਡੀਵਾਰਮਿੰਗ ਕਰਦੇ ਆ, ਉਹ ਕਿਸਾਨ ਇਸ ਮੁਸ਼ਕਲ ਦਾ ਸਾਹਮਣਾ ਵੀ ਨਹੀਂ ਕਰਦੇ, ਕਿਉਂਕਿ ਉਹਨਾਂ ਦੇ ਪਸ਼ੂ ਟਾਈਮ ਸਿਰ ਗੱਭਣ ਹੋ ਜਾਂਦੇ ਆ। ਇੱਕ ਤਾਂ ਆਪਾਂ ਡੀਵਾਰਮਿੰਗ ਦਾ ਕਹਿ ਸਕਦੇ ਵੀ ਡੀਵਾਰਮਿੰਗ ਦਾ ਕਾਰਨ ਹੁੰਦਾ, ਵੱਡਾ ਕਾਰਨ ਡੀਵਾਰਮਿੰਗ ਦਾ ਹੀ ਆ ਜਿਹੜੇ ਪਸ਼ੂ ਗੱਭਣ ਨਹੀਂ ਰਹਿੰਦੇ। ਦੂਜੇ ਨੰਬਰ ਤੇ ਕੀ ਆ ਜਾਂਦਾ? ਦੂਜੇ ਨੰਬਰ ਤੇ ਆਪਣਾ ਪਸ਼ੂ ਦਾ weight। ਜੇ ਤਾਂ ਆਪਣਾ ਪਸ਼ੂ ਜ਼ਿਆਦਾ weight ਕਰ ਗਿਆ ਹਨਾ, ਪਸ਼ੂ ਓਵਰ weight ਕਰ ਗਿਆ, ਤਾਂ ਵੀ ਪਸ਼ੂ ਨੂੰ ਗੱਭਣ ਰਹਿਣ 'ਚ ਥੋੜਾ ਜਿਹਾ ਦਿੱਕਤ ਆ ਜਾਂਦੀ ਹੈ। ਤੇ ਕਈ ਵਾਰ ਕੀ ਹੁੰਦਾ, ਆਪਣਾ ਪਸ਼ੂ weight ਸਹੀ ਨਹੀਂ ਕਰਦਾ, ਤਾਂ ਕਰਕੇ ਵੀ ਆਪਣੇ ਪਸ਼ੂ ਨੂੰ ਗੱਭਣ ਰਹਿਣ 'ਚ ਜਿਹੜੀ ਉਹ ਦਿੱਕਤ ਆਉਂਦੀ ਹੈ। ਠੀਕ ਹੈ, ਜਿਹੜੀ ਆਪਾਂ ਡੀਵਾਰਮਿੰਗ ਦੀ ਗੱਲ ਕਰੀਏ, ਡੀਵਾਰਮਿੰਗ ਆਪਾਂ ਆਪਣੇ ਆਮ ਹੀ ਡਾਕਟਰਾਂ ਨੂੰ ਪਤਾ ਡੀਵਾਰਮਿੰਗ ਬਾਰੇ, ਨੇੜਲੇ ਡਿਸਪੈਂਸਰੀ ਦੇ ਵਿੱਚ ਜਾਂ ਆਪਣੇ ਡਾਕਟਰ ਵਗੈਰਾ ਜਿਹੜਾ ਆਉਂਦਾ ਹੈ, ਉਹਦੇ ਨਾਲ ਤੁਸੀਂ ਗੱਲਬਾਤ ਕਰਕੇ ਆਪਣੇ ਪਸ਼ੂ ਦੀ ਡੀਵਾਰਮਿੰਗ ਜ਼ਰੂਰ ਕਰਾਇਆ ਕਰੋ। ਛੋਟੇ ਪਸ਼ੂ ਤੋਂ ਲੈ ਕੇ ਵੱਡੇ ਪਸ਼ੂ ਤੱਕ ਆਪਣੀ ਹਮੇਸ਼ਾ ਡੀਵਾਰਮਿੰਗ ਕਰਾਉਂਦੇ ਰਹਿਣਾ ਚਾਹੀਦਾ, ਤਾਂ ਜੋ ਆਪਾਂ ਨੂੰ ਪਸ਼ੂ ਗੱਭਣ ਨਾ ਰਹਿਣ ਦੀ ਜਿਹੜੀ ਮੁਸੀਬਤ ਆਉਂਦੀ ਹੈ, ਜਿਹੜਾ ਮੁਸ਼ਕਲ ਆਉਂਦੀ ਹੈ, ਵੀ ਇਹਦਾ ਆਪਾਂ ਨੂੰ ਸਾਹਮਣਾ ਕਰਨ ਦੀ ਲੋੜ ਹੀ ਨਾ ਪਵੇ, ਨੁਕਤੇ ਅਪਣਾਉਣ ਦੀ ਲੋੜ ਹੀ ਨਾ ਪਵੇ। ਚਲੋ ਆਪਾਂ ਨੁਕਤੇ ਆਪਣੇ ਦੱਸੇ ਵੀ ਆ, ਕਈ ਨੁਕਤੇ ਦੱਸੇ ਆਪਾਂ ਤੁਹਾਨੂੰ, ਵੀਡੀਓ ਨੂੰ ਲਾਸਟ ਤੱਕ ਦੇਖਿਓ। ਆਪਾਂ ਸਕਰੀਨ ਦੇ ਉੱਪਰ ਉਹਨਾਂ ਦੇ ਲਿੰਕ ਵੀ ਲਾਵਾਂਗੇ, ਉੱਥੋਂ ਟੱਚ ਕਰਕੇ ਤੁਸੀਂ ਵੀਡੀਓ ਵੀ ਦੇਖ ਸਕਦੇ ਹੋ, ਨੁਕਤੇ ਵੀ ਅਪਣਾ ਸਕਦੇ ਹੋ। ਪਰ ਆਪਾਂ ਨੂੰ ਇਹ ਧਿਆਨ ਜ਼ਰੂਰ ਰੱਖਣਾ ਚਾਹੀਦਾ ਵੀ ਆਪਾਂ ਪਸ਼ੂ ਨੂੰ ਡੀਵਾਰਮਿੰਗ ਕਰਦੇ ਰਹੀਏ। ਜਲਦੀ ਤੋਂ ਜਲਦੀ ਆਪਾਂ ਤੁਹਾਨੂੰ ਵੀਡੀਓ ਇੱਕ ਹੋਰ ਲੈ ਕੇ ਆਵਾਂਗੇ ਤੁਹਾਡੇ ਲਈ।
ਜਿਹੜੀ ਕਿ ਆਪਾਂ ਛੋਟੇ ਛੋਟੇ ਕੱਟੀਆਂ ਵੱਛੀਆਂ ਤੋਂ ਲੈ ਕੇ ਆਪਾਂ ਵੀ ਕਿਵੇਂ ਕੱਟੀਆਂ ਵੱਛੀਆਂ ਨੂੰ ਤਿਆਰ ਕਰਨਾ ਹੈ, ਕਿੰਨੇ ਟਾਈਮ ਤੋਂ ਦੁੱਧ ਦੇਣਾ, ਕਿੰਨੇ ਟਾਈਮ ਨੂੰ ਆਪਾਂ ਉਹਨਾਂ ਨੂੰ ਪੱਠੇ ਪਾਉਣ ਲੱਗਣਾ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਫੀਡ ਦੇਣੀ ਹੈ, ਕਦੋਂ ਡੀਵਾਰਮਿੰਗ ਕਰਨੀ, ਆਪਾਂ ਸਾਰੀ ਡਿਟੇਲ ਉਸ ਵੀਡੀਓ ਦੇ ਵਿੱਚ ਵੀ ਦਵਾਂਗੇ। ਤੇ ਇਸ ਵੀਡੀਓ ਦੇ ਵਿੱਚ ਆਪਾਂ ਦੱਸਦੇ ਹਾਂ ਤੁਹਾਨੂੰ, ਜਦੋਂ ਕਈ ਵਾਰੀ ਆਪਾਂ ਕੀ ਕਹਿੰਦੇ ਪਸ਼ੂ ਗੱਭਣ ਹੋ ਜਾਂਦਾ, ਪਸ਼ੂ ਸੂਣ ਵਾਲਾ ਹੁੰਦਾ, ਤਾਂ ਆਪਾਂ ਕਹਿੰਦੇ ਵੀ ਡੀਵਾਰਮਿੰਗ ਨਹੀਂ ਕਰਨੀ, ਆਪਣਾ ਪਸ਼ੂ ਸੂਣ ਵਾਲਾ। ਪਰ ਨਹੀਂ, ਆਪਾਂ ਪਸ਼ੂ ਨੂੰ ਸੂਣ ਵਾਲੇ ਦੀ ਵੀ ਡੀਵਾਰਮਿੰਗ ਆਪਾਂ ਕਰ ਸਕਦੇ ਹਾਂ। ਉਹਦੀ ਵੀ ਅੱਡੋ ਦਵਾਈ ਆਉਂਦੀ ਹੈ, ਡਾਕਟਰ ਨਾਲ ਆਪਾਂ ਗੱਲਬਾਤ ਕਰਕੇ ਪੁੱਛ ਕੇ ਡਾਕਟਰ ਤੋਂ ਆਪਾਂ ਉਹਦੀ ਡੀਵਾਰਮਿੰਗ ਵੀ ਕਰ ਸਕਦੇ ਹਾਂ ਵੀ ਪਸ਼ੂ ਆਪਣਾ ਗੱਭਣ ਹੈ, ਇੰਨੇ ਟਾਈਮ ਦਾ ਗੱਭਣ ਹੈ ਡਾਕਟਰ ਸਾਹਿਬ, ਵੀ ਇਹਦੀ ਆਪਾਂ ਡੀਵਾਰਮਿੰਗ ਕਰਨੀ ਹੈ ਵੀ ਕਿਹੜੀ ਦਵਾਈ ਦੇ ਨਾਲ ਕਰੀਏ, ਹਨਾ। ਤੇ ਡਾਕਟਰ ਦੀ ਸਲਾਹ ਲੈ ਕੇ ਆਪਾਂ ਗੱਭਣ ਕਰ ਸਕਦੇ ਹਾਂ ਪਸ਼ੂ ਨੂੰ ਡੀਵਾਰਮਿੰਗ ਕਰਕੇ ਵੀ। ਵੱਡਾ ਕਾਰਨ ਡੀਵਾਰਮਿੰਗ ਦਾ ਹੀ ਆ। ਆਪਾਂ ਨੂੰ ਥੋੜੀ ਜਾਣਕਾਰੀ ਦੀ ਘਾਟ ਹੋਣ ਕਰਕੇ ਹੀ ਆਪਾਂ ਟੀਕੇ ਤੇ ਟੀਕਾ ਭਰਾਈ ਜਾਂਦੇ ਪਸ਼ੂ ਦੇ, ਜਿਹਦੇ ਨਾਲ ਕਿ ਪਸ਼ੂ ਗੱਭਣ ਨਹੀਂ ਰਹਿੰਦਾ। ਕਈ ਵਾਰ ਕੀ ਹੁੰਦਾ, ਪਸ਼ੂ ਦੇ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਵੀ ਹੁੰਦੀ ਆ, ਜਿਹਦਾ ਕਰਕੇ ਪਸ਼ੂ ਗੱਭਣ ਨਹੀਂ ਰਹਿੰਦਾ। ਪਸ਼ੂ ਨੂੰ ਆਪਾਂ ਇਨਫੈਕਸ਼ਨ ਦੀ ਦਵਾਈ ਵੀ ਹਮੇਸ਼ਾ ਸੂਣ ਤੋਂ ਬਾਅਦ ਭਰਾਉਣੀ ਚਾਹੀਦੀ ਆ, ਡਾਕਟਰ ਦੀ ਸਲਾਹ ਨਾਲ ਭਰਾਉਣੀ ਹੀ ਚਾਹੀਦੀ ਆ। ਤੇ ਆਪਾਂ ਨੂੰ ਇਹ ਧਿਆਨ ਰੱਖਣਾ ਚਾਹੀਦਾ ਪਸ਼ੂ ਦੇ ਅੰਦਰ ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਨਾ ਹੋਵੇ। ਡੀਵਾਰਮਿੰਗ ਦਾ ਆਪਾਂ ਮੋਟਾ ਮੋਟਾ ਦੱਸ ਦਈਏ, ਕਈ ਵਾਰ ਜਦੋਂ ਆਪਾਂ ਪਸ਼ੂ ਦੇ ਗੋਹੇ ਦੇ ਵਿੱਚੋਂ ਸਮੈਲ ਆਉਂਦੀ ਆ ਤਾਂ ਵੀ ਆਪਾਂ ਨੂੰ ਪਸ਼ੂ ਦੀ ਡੀਵਾਰਮਿੰਗ ਕਰਨੀ ਚਾਹੀਦੀ ਹੈ। ਨਿਸ਼ਾਨੀ ਹੁੰਦੀ ਹੈ ਪਸ਼ੂ ਦੇ ਗੋਹੇ ਦੇ ਵਿੱਚ ਸਮੈਲ ਆਉਣੀ ਵੀ ਪਸ਼ੂ ਦੀ ਡੀਵਾਰਮਿੰਗ ਹੋਣ ਵਾਲੀ ਹੈ। ਬਾਕੀ ਆਪਾਂ ਆਪਣੇ ਨੇੜਲੇ ਡਾਕਟਰਾਂ ਦੇ ਨਾਲ ਸਲਾਹ ਕਰਕੇ ਤੁਸੀਂ ਡੀਵਾਰਮਿੰਗ ਆਪਣੇ ਪਸ਼ੂਆਂ ਦੀ ਕਰ ਸਕਦੇ ਹੋ। ਇਹ ਵੱਡਾ ਕਾਰਨ ਹੈ ਡੀਵਾਰਮਿੰਗ ਨਾ ਹੋਣ ਦਾ ਵੀ ਜਿਹਦੇ ਨਾਲ ਪਸ਼ੂ ਗੱਭਣ ਨਹੀਂ ਰਹਿੰਦੇ। ਆਸ ਕਰਦਾ ਇਹ ਗੱਲ ਵਧੀਆ ਲੱਗੀ ਹੋਊਗੀ, ਕਿਉਂਕਿ ਮੈਨੂੰ ਲੱਗਿਆ ਵੀ ਕਿਤੇ ਨਾ ਕਿਤੇ ਆਪਾਂ ਨੂੰ ਇਹ ਚੀਜ਼ ਦੀ ਨੌਲੇਜ ਘੱਟ ਹੈ। ਮੇਰੇ ਨਾਲ ਵੀ ਇਹ ਹਮੇਸ਼ਾ ਹੋਇਆ, ਪਹਿਲਾਂ ਹੋਇਆ, ਬਹੁਤ ਵਾਰੀ ਹੋਇਆ। ਮੈਂ ਵੀ ਡੀਵਾਰਮਿੰਗ ਬਹੁਤ ਘੱਟ ਕਰੀ ਹੈ ਪਸ਼ੂਆਂ ਦੀ, ਮੈਨੂੰ ਵੀ ਇਹ ਮੁਸ਼ਕਲ ਫੇਸ ਕਰਨੀ ਪਈ ਸੀਗੀ। ਤੇ ਤਾਂ ਕਰਕੇ ਫਿਰ ਮੈਂ ਸਰਚਾਂ ਮਾਰੀਆਂ, ਵੀਡੀਓ ਮਿਲੀਆਂ ਮੈਨੂੰ, ਤਾਂ ਜਿੱਥੋਂ ਮੈਂ ਸਿੱਟਾ ਇਹ ਕੱਢਿਆ ਵੀ ਵੱਡਾ ਕਾਰਨ ਡੀਵਾਰਮਿੰਗ ਦਾ, ਜਿਹਦੇ ਕਰਕੇ ਆਪਣਾ ਪਸ਼ੂ ਗੱਭਣ ਨਹੀਂ ਰਹਿੰਦਾ। ਨੁਕਤਾ ਕਿਵੇਂ ਲੱਗਿਆ, ਗੱਲ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਿਓ, ਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ। ਹਰ ਵਾਰ ਦੀ ਤਰ੍ਹਾਂ ਇਸ ਵੀਡੀਓ 'ਚ ਵੀ ਮੈਂ ਕਹਿੰਦਾ, ਮੈਂ ਕੋਈ ਡਾਕਟਰ ਨਹੀਂ ਜਾਂ ਮੈਂ ਕੋਈ ਵੈਦ ਨਹੀਂ ਗਾ। ਨੁਕਤੇ ਮੈਂ ਉਹੀ ਲੈਣਾ ਜਿਹੜੇ ਮੇਰੇ ਆਸੇ-ਪਾਸੇ ਬਣਾਏ ਹੁੰਦੇ ਆ ਜਾਂ ਕੋਈ ਚੰਗੇ ਪਸ਼ੂ ਪਾਲਕਾਂ ਤੋਂ ਲੈਣਾ ਗਾ। ਜੇ ਤੁਹਾਡੇ ਕੋਲੇ ਵੀ ਕੋਈ ਨੁਕਤਾ ਹੈਗਾ ਤਾਂ ਨੜਿਨਵੇਂ ਅੱਠ ਸਤਾਸੀ ਅਠਾਈ ਦੋ ਅਠਵੰਜਾ ਮੇਰਾ ਨੰਬਰ ਹੈ। ਜੀਵਨ ਮੇਰਾ ਨਾਂ, ਪਿੰਡ ਬੁਰਜ ਲੱਦਾ ਮੇਰਾ, ਜ਼ਿਲ੍ਹਾ ਬਠਿੰਡਾ ਹੈਗਾ। ਤੁਸੀਂ ਮੈਨੂੰ ਇਸ ਨੰਬਰ ਤੇ WhatsApp ਤੇ ਮੈਸੇਜ ਵੀ ਕਰ ਸਕਦੇ ਹੋ, ਕਾਲ ਕਰਕੇ ਵੀ ਦੱਸ ਸਕਦੇ ਹੋ ਤੇ ਚੈਨਲ ਤੇ ਕਮੈਂਟ ਕਰਕੇ ਵੀ ਦੱਸ ਸਕਦੇ ਹੋ। ਨੁਕਤਾ ਕਿਵੇਂ ਲੱਗਿਆ ਜਰੂਰ ਦੱਸਿਓ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਨਵੇਂ ਨੁਕਤੇ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ ਜੀ।